ਕੋਈ ਨਾ ਇਲਾਜ ਵਹਿਮ ਦੇ ਸ਼ਿਕਾਰ ਦਾ, ਕੋਈ ਨਾ ਇਲਾਜ, ਕੋਈ ਨਾ ਇਲਾਜ ਵਹਿਮ ਦੇ ਸ਼ਿਕਾਰ ਦਾ। ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ, ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ। ਥਾਣਿਆਂ ਚੋਂ ਕਦੇ ਇਨਸਾਫ ਹੁੰਦਾ ਨਾ, ਕਚਹਿਰੀਆਂ ਚੋਂ ਕਦੇ ਇੰਕਲਾਬ ਹੁੰਦਾ ਨਾ। ਭੋਲੇ ਭਾਲੇ ਲੋਕਾਂ ਨੂੰ ਕਿਉਂ ਫਿਰੇ ਚਾਰਦਾ। ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ, ਉਹ ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ। ਧਰਮ ਲੁਟੇਰਿਆਂ ਦਾ ਸੰਦ ਮਿੱਤਰਾ, ਜਿਵੇਂ ਹੁੰਦੇ ਹਾਥੀਆਂ ਦੇ ਦੰਦ ਮਿੱਤਰਾ। ਭਾਈਆਂ ਨੂੰ ਭਾਈ ਐਵੇਂ ਨਹੀਂਉ ਮਾਰਦਾ। ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ, ਉਹ ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ। ਏਕੇ ਦਾ ਝੰਡਾ ਜਿੰਦਾਬਾਦ ਰੱਖਿਓ, ਗੁੰਡਿਆਂ ਦਾ ਇੱਕ ਹੀ ਇਲਾਜ ਰੱਖਿਓ। ਮਿੱਧ ਲਿਓ ਸੱਪ ਜੋ ਫੁੰਕਾਰੇ ਮਾਰਦਾ। ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ, ਉਹ ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ। ਥੋਡੇ ਅੱਗੇ ਜਿਹੜਾ ਬਣੇ ਵੱਡਾ ਧਰਮੀ, ਸਾਰਿਆਂ ਤੋਂ ਵੱਧ ਮਿਲੂਗਾ ਕੁਕਰਮੀਂ। ਮਿੱਠੀਆਂ ਗੱਲਾਂ ਦੇ ਜਿਹੜਾ ਛਿੱਟੇ ਮਾਰਦਾ। ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ, ਉਹ ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ। ਵੱਡੀਆਂ ਲੜਾਈਆਂ ਸਦਾ ਲੋਕ ਲੜਦੇ, ਜਦੋਂ ਇੱਕ ਦੂਜੇ ਦਾ ਇਹ ਹੱਥ ਫੜਦੇ। ਫੇਰ ਹੁੰਦਾ ਫੈਸਲਾ ਹੈ ਆਰ ਪਾਰ ਦਾ। ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ, ਉਹ ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ। ਹੰਕਾਰੀਆਂ ਹਕੂਮਤਾਂ ਦੇ ਪੱਲੇ ਕੱਖ ਨਾ, ਇਹਨਾਂ ਉੱਤੇ ਮਿੱਤਰਾ ਉਮੀਦਾਂ ਰੱਖ ਨਾ। ਕੱਚਾ ਘੜਾ ਕਦੇ ਨਾ ਕਿਨਾਰੇ ਤਾਰਦਾ। ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ, ਉਹ ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ, ਉਹ ਗੁੰਡਾ ਰਾਜ ਵੋਟਾਂ ਨਾਲ ਨਹੀਂਉ ਹਾਰਦਾ।